ਜਾ ਸਕੇ, ਅਸੀਂ ਉਹਨਾਂ ਨੂੰ ਬਚਾ ਲਈਏ।
ਦੇਖੋ, ਅਸੀਂ ਮੇਰੀਆਂ ਟੀਮਾਂ ਸਾਰੀਆਂ ਇੱਕ ਇੱਕ ਘਰ 'ਚ ਜਾ ਰਹੀਆਂ, ਪਰ ਜਦੋਂ ਤੱਕ ਸਾਨੂੰ ਕੋਈ ਦੱਸੇਗਾ ਨਹੀਂ, ਤੁਸੀਂ ਦੱਸ ਦਿਓ। ਅਸੀਂ ਉਹਨਾਂ ਨੂੰ ਚੈੱਕ ਵੀ ਕਰ ਰਹੇ ਹਾਂ, ਕਈ ਘਰਾਂ 'ਚ ਅਸੀਂ ਜਾ ਰਹੇ ਹਾਂ, ਉਹਨਾਂ ਨੂੰ ਲੁਕੋਈ ਜਾ ਰਹੇ ਹਾਂ, ਪਿੱਛੇ ਕਮਰੇ 'ਚ ਬੰਦ ਕਰ ਰਹੇ। ਜੇ ਤੁਸੀਂ ਸਾਨੂੰ ਦੱਸ ਦੋਗੇ, ਅਸੀਂ ਉਹਨਾਂ ਦਾ ਇਲਾਜ ਕਰਾ ਦਾਂਗੇ, ਉਹ ਬਚ- ਬਚਾ ਸਕਦੇ ਹਾਂ।
ਬਚਾ ਸਕਦੇ ਹਾਂ, ਬਚਾ ਸਕਦੇ।
ਅਸੀਂ ਅਸੀਂ ਸਾਰੇ ਅੱਜ ਸਾਡੀਆਂ ਸਾਰੀਆਂ ਟੀਮਾਂ ਅੰਮ੍ਰਿਤਸਰ ਤੋਂ ਵੀ ਆਈਆਂ ਹੋਈਆਂ, ਸਾਰੇ ਬਚਾ ਸਕਦੇ ਹਾਂ। ਸਿਵਲ ਸਰਜਨ ਅੰਮ੍ਰਿਤਸਰ। ਅਸੀਂ ਅੱਜ ਇੱਥੇ ਆਏ ਹਾਂ, ਜਿਹੜੀ ਪਰਸੋਂ ਮੰਦਭਾਗੀ ਘਟਨਾ ਵਾਪਰੀ ਹੈ ਉਸ ਸੰਬੰਧ ਵਿੱਚ। ਅਸੀਂ ਵੈਸੇ ਉਸ ਦਿਨ ਤੋਂ, ਜਿਸ ਦਿਨ ਰਾਤ ਨੂੰ ਸਾਨੂੰ ਬਾਰਾਂ ਤਰੀਕ ਦੀ ਰਾਤ ਨੂੰ ਪਤਾ ਚੱਲਿਆ ਸੀ, ਉਸ ਦਿਨ ਤੋਂ ਹੀ ਮੇਰੀਆਂ ਟੀਮਾਂ ਹਰ ਘਰ ਵਿੱਚ ਜਾ ਕੇ ਸਰਵੇ ਕਰ ਰਹੀਆਂ। ਅੱਜ ਫੇਰ ਅਸੀਂ ਤੀਸਰੇ ਦਿਨ ਵੀ ਮੇਰੇ ਸਾਰੇ S M O, programme officer, district immunization officer, district health officer, ਦੋ ਐਸਐਮਓ, ਮੈਂ ਚਾਰ ਐਸਐਮਓ ਲੈ ਕੇ ਨਾਲ ਤੇ ਟੀਮਾਂ ਦੇ ਨਾਲ ਡੋਰ ਟੂ ਡੋਰ ਅਸੀਂ ਫੇਰ ਸਰਵੇ ਕਰ ਰਹੇ ਹਾਂ, ਤਾਂ ਕਿ ਕੋਈ ਬੰਦਾ ਜਿਹਨੇ ਉਸ ਟਾਈਮ ਥੋੜਾ ਬਹੁਤਾ ਵੀ ਉਹਦਾ ਸੇਵਨ ਕੀਤਾ ਹੈ, ਹਾਲੇ ਵੀ ਉਹਨੂੰ ਘਰ ਵਿੱਚ ਬ- ਰੱਖਿਆ ਹੋਇਆ, ਸਾਨੂੰ ਦੱਸਿਆ ਨਹੀਂ ਜਾ ਰਿਹਾ, ਜਾਂ ਉਹਨੂੰ ਕੋਈ ਉਲਟੀ ਜਾਂ ਕੁਝ ਕੋਈ ਪ੍ਰੋਬਲਮ ਆ ਰਹੀ ਹੈ, ਨਿਗਾਹ ਘੱਟ ਹੋ ਰਹੀ ਹੈ, ਅਸੀਂ ਉਹ ਸਾਰਾ ਕੁਝ ਉਹਨਾਂ ਨੂੰ ਸਰਵੇ ਕਰਕੇ ਦੇਖ ਰਹੇ ਹਾਂ, ਤਾਂ ਕਿ ਉਹਨਾਂ ਨੂੰ ਟਾਈਮ ਤੇ ਅਸੀਂ ਹਸਪਤਾਲ ਲਿਜਾ ਕੇ ਉਹਨਾਂ ਦਾ ਇਲਾਜ ਕਰਾ ਸਕੀਏ। ਅਤੇ ਮੈਂ ਪਿੰਡ ਦੇ ਲੋਕਾਂ ਨੂੰ ਵੀ ਅਪੀਲ ਕਰ ਰਹੀ ਹਾਂ, ਕਈ ਘਰਾਂ 'ਚ ਅਸੀਂ ਦੇਖਣ ਵਿੱਚ ਆਇਆ ਕਿ ਅਸੀਂ ਘਰਾਂ 'ਚ ਜਾ ਰਹੇ ਹਾਂ, ਲੋਕੀ ਸਾਨੂੰ ਦੱਸ ਨਹੀਂ ਰਹੇ, ਉਹ ਜਿਹਨੇ ਵੀ ਥੋੜਾ ਬਹੁਤਾ ਸੇਵਨ ਕੀਤਾ ਸੀ ਉਹਨੂੰ ਪਿਛਲੇ ਕਮਰੇ ਵਿੱਚ ਬੰਦ ਕੀਤਾ ਹੋਇਆ ਹੈ ਔਰ ਸਾਨੂੰ ਦੱਸਿਆ ਨਹੀਂ ਜਾ ਰਿਹਾ। ਮੈਂ ਲੋਕਾਂ ਨੂੰ ਅਪੀਲ ਕਰੂੰਗੀ, ਬੇਨਤੀ ਕਰੂੰਗੀ ਕਿ ਸਾਡੇ ਕੋਲ ਜਿਹੜਾ ਵੀ ਹੈਗਾ ਉਹਨੂੰ ਲੈ ਕੇ ਆਓ। ਮੇਰਾ ਸਟਾਫ ਸਾਰਾ ਇੱਥੇ ਹੈ, ਰਾਊਂਡ ਕਰ ਰਿਹਾ, ਸਰਵੇ ਕਰ ਰਿਹਾ, ਅਸੀਂ ਤਾਂ ਕਿ ਉਹਨਾਂ ਨੂੰ ਲਿਜਾ ਕੇ ਉਹਦਾ ਫ੍ਰੀ ਆਫ ਕਾਸਟ, ਉਹਦਾ ਕੋਈ ਪੈਸਾ ਨਹੀਂ ਲੱਗਣਾ, ਉਹਦਾ ਇਲਾਜ ਕਰਕੇ ਉਹਦੀ ਜ਼ਿੰਦਗੀ ਬਚਾ ਸਕੀਏ।
ਮੈਡਮ, ਇਹਦੇ ਸਾਈਡ ਇਫੈਕਟ ਦਾ ਕਿੱਦਾਂ ਪਤਾ ਲੱਗਦਾ?
ਸਾਈਡ ਇਫੈਕਟ ਇਹ ਹੈ ਕਿ ਦੇਖੋ, ਕਈ ਉਹਨਾਂ ਨੂੰ ਕਈਆਂ ਨੂੰ ਘਬਰਾਹਟ ਹੁੰਦੀ ਹੈ, ਕਿਸੇ ਨੂੰ ਉਲਟੀ ਆਉਂਦੀ ਹੈ, ਕਿਸੇ ਦਾ ਪੇਟ ਖਰਾਬ ਹੋ ਜਾਂਦਾ ਹੈ, ਜਾਂ ਕਈ ਵਾਰੀ ਕਈਆਂ ਦਾ ਜਿਵੇਂ ਸਿਰ ਦੁਖਦਾ ਹੈ, ਕੋਈ ਨਿਗਾਹ ਦਾ ਵੀ ਪ੍ਰੋਬਲਮ ਹੋ ਸਕਦੀ ਹੈ। ਉਹ ਉੱਥੇ ਜਾ ਕੇ ਅਸੀਂ ਚੈੱਕ ਕਰਵਾ ਦਾਂਗੇ। ਜੇ ਹਲਕਾ ਜਿਹਾ ਵੀ ਕਿਸੇ ਨੂੰ ਕੋਈ ਵੀ ਲੱਛਣ ਲੱਗ ਰਿਹਾ, ਉਹਨੂੰ ਲੈ ਕੇ ਆਓ, ਅਸੀਂ ਉਹਦਾ ਇਲਾਜ ਕਰਾਂਗੇ।
ਹੁਣ ਤੱਕ ਮ੍ਰਿਤਕਾਂ ਦੀ ਗਿਣਤੀ ਕਿੰਨੀ ਹੋ ਚੁੱਕੀ ਹੈ?
ਮ੍ਰਿਤਕਾਂ ਦੀ ਗਿਣਤੀ ਉਹ ਡਿਪਟੀ ਕਮਿਸ਼ਨਰ ਮੈਡਮ ਹੈਗੇ ਆ, ਉਹ ਤੁਹਾਨੂੰ ਦੱਸ ਦੇਣਗੇ। ਬਾਕੀ ਤੁਹਾਨੂੰ ਜਿਵੇਂ ਹੈਗਾ, ਹਾਲੇ ਤੱਕ ਮੈਂ ਕਿਹਾ ਚੌਵੀ ਹੋਏ ਆ ਤੇ ਹਾਲੇ ਕੁਝ ਇੱਥੇ ਹਸਪੀਟਲ ਆਈਸੀਯੂ ਚ ਐਡਮਿਟ ਵੀ ਹੈਗੇ ਆ, ਤੇ ਬਾਕੀ ਇਹੀ ਬੇਨਤੀ ਹੈ ਮੇਰੀ ਕਿ ਲੈ ਕੇ ਆਓ।
ਠੀਕ ਹੈ ਜੀ, ਧੰਨਵਾਦ।
ਜਣਾ ਮੈਡਮ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਪਿੰਡ ਦੇ ਵਿੱਚ ਅੰਮ੍ਰਿਤਸਰ ਤੋਂ ਸਿਵਲ ਸਰਜਨ ਜੀ ਆਏ ਨੇ। ਉਹ ਵੀ ਆਪਣੀ ਟੀਮ ਦੇ ਨਾਲ ਘਰ ਘਰ ਜਾ ਕੇ ਲੋਕਾਂ ਨੂੰ ਇਹੀ ਗਾਈਡ ਕਰ ਰਹੇ ਨੇ ਕਿ ਜੇ ਕਿਸੇ ਨੇ ਉਸ ਟਾਈਮ ਤੇ ਦਾਰੂ ਪੀਤੀ ਸੀ, ਜੇ ਕਿਸੇ ਦੇ ਘਰ 'ਚ ਕੋਈ ਪ੍ਰੋਬਲਮ ਹੈਗੀ ਆ, ਜੋ ਬਿਮਾਰ ਆ ਜਾਂ ਕਿ ਟੱਟੀਆਂ ਉਲਟੀਆਂ ਆ ਰਹੀਆਂ ਨੇ, ਤੇ ਉਹ ਦੱਸਣ ਦੀ ਕਿਰਪਾਲਤਾ ਕਰਨ ਤਾਂ ਕਿ ਉਹਦਾ ਸਮੇਂ ਸਿਰ ਇਲਾਜ ਹੋ ਸਕੇ, ਕੋਈ ਇਹੋ ਜਿਹੀ ਘਟਨਾ ਨਾ ਵਾਪਰੇ।
ਕਿੱਦਾਂ ਹੁਣ ਫਿਰ ਲੋਕ ਕਹਿ ਰਹੇ ਵੀ ਡੈਥ ਹੋ ਗਈ ਇੱਕ ਇਨਸਾਨ ਦੀ।
ਕੱਲ ਤੱਕ ਸਾਡੇ ਪਿੰਡ ਦੇ ਵਿੱਚ ਛੇ ਲੋਕਾਂ ਦੀ ਡੈਥ ਹੋ ਚੁੱਕੀ ਸੀ। ਅੱਜ ਤੜਕੇ ਫਿਰ ਫੋਨ ਆ ਗਿਆ ਕਿ ਸਰਵਨ ਸਿੰਘ ਪੁੱਤਰ ਮੰਗਲ ਸਿੰਘ, ਉਹਦੀ ਵੀ ਡੈਥ ਹੋ ਚੁੱਕੀ ਹੈ, ਜੋ ਗੁਰੂ ਨਾਨਕ ਹਸਪੀਟਲ ਆਈਸੀਯੂ ਵਿੱਚ ਐਡਮਿਟ ਸੀ ਤੇ ਉਹਦੀ ਡੈਥ ਹੋ ਚੁੱਕੀ ਹੈ।
ਸਰਪੰਚ ਸਾਹਿਬ, ਜੇ ਵੇਖਿਆ ਜਾਵੇ ਤੇ ਇਹ ਡੈਥਾਂ ਦੇ ਵਿੱਚੋਂ ਸਭ ਤੋਂ ਵੱਧ ਮਾਮਲਾ ਜਿਹੜਾ ਵਾ ਪਿੰਡ ਭੰਗਾਲੀ ਕਲਾਂ ਦਾ ਆਣ ਡਿਆ ਵਾ, ਕੀ ਕਹਿਣਾ ਚਾਹੁੰਦੇ ਜੀ ਇਸ ਸੰਬੰਧ?
ਦੇਖੋ ਜੀ, ਗੱਲ ਇਹ ਕਿ ਇਹ ਜਿਹੜਾ ਵੀ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਹੈ। ਹੁਣ ਤੇ ਸਾਡੇ ਕੋਲ ਬੋਲਣ ਦੀ ਸਮਰੱਥਾ ਵੀ ਨਹੀਂ ਰਹੀ ਕਿ ਇਹ ਜਿਹੜਾ ਇਹ ਘਟਨਾ ਵਾਪਰੀ ਹੈ, ਇਹਨੇ ਤੇ ਪੂਰੇ ਪਿੰਡ ਨੂੰ, ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤੇ ਅਸੀਂ ਕਹਿੰਦੇ ਆ ਕਿ ਪ੍ਰਸ਼ਾਸਨ ਇਹ ਤੇ ਪੂਰੀ ਤਰ੍ਹਾਂ ਨਕੇਲ ਪਾਵੇ। ਬਾਕੀ ਜੋ ਹੈਲਥ ਡਿਪਾਰਟਮੈਂਟ ਵੱਲੋਂ ਆਇਆ, ਉਹ ਹਰ ਤਰ੍ਹਾਂ ਦੀ ਫੈਸਿਲਿਟੀ ਮਿਲ ਰਹੀ ਹੈ ਕਿ ਉਹ ਆਪਣੀਆਂ ਐਂਬੂਲੈਂਸਾਂ ਭੇਜ ਕੇ, ਸਟਾਫ ਦੇ ਮੈਂਬਰ ਭੇਜ ਕੇ ਹਰ ਪੱਖੋਂ ਹੀ ਆਪ ਸਹਿਯੋਗ ਕਰ ਰਹੇ ਨੇ ਔਰ ਉਹਨਾਂ ਟ੍ਰੀਟਮੈਂਟ ਕਰ ਰਹੇ ਆ।
ਅੱਛਾ ਜੀ, ਤੁਹਾਡੇ ਪਿੰਡ ਤੋਂ ਇਲਾਵਾ ਕੋਈ ਤਾਜ਼ਾ ਤੁਹਾਨੂੰ ਜਾਣਕਾਰੀ ਹੈਗੀ ਹੈ ਜੀ, ਹੋਰ ਕੋਈ ਡੈਥ ਹੋਈ ਹੋਵੇ ਅੱਜ?
ਅੱਜ ਦਾ ਅਜੇ ਤੱਕ ਪਤਾ ਕਲੀਅਰ ਨਹੀਂ, ਕੱਲ੍ਹ ਪਤਾ ਲੱਗਾ ਵੀ ਕੱਲ੍ਹ ਭੰਗਵਾ 'ਚ ਕੁਝ ਮੌਤਾਂ ਹੋਈਆਂ ਨੇ ਤੇ ਬਾਕੀ ਹੁਣ ਸਾਡੇ ਏਰੀਏ 'ਚ ਹੋਰ ਕਿਸੇ ਪਿੰਡ 'ਚ ਨਹੀਂ ਅਜੇ ਤੱਕ ਡੈਥ ਹੋਈ ਕੋਈ।
Thank you.